ਬ੍ਰੇਕ ਤੋਂ ਬਾਅਦ ਆਪ ਦਰਸ਼ਕਾਂ ਦਾ ਸਵਾਗਤ ਹੈ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ।
ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ, ਜੋ ਕਿ ਅਕਾਲ ਤਖਤ ਤੋਂ ਵਿਰਸਾ ਸਿੰਘ ਵਲਟੋਹਾ, ਸਾਬਕਾ ਜਥੇਦਾਰ ਗੁਰਬਚਨ ਸਿੰਘ ਅਤੇ ਜੀਐਨਡੀਯੂ ਦੇ ਵੀਸੀ ਨੂੰ ਮਿਲੀ ਮਾਫੀ ਅਤੇ ਲਗਾਈ ਗਈ ਤਨਖਾਹ। ਪਹਿਲਾਂ ਤਾਂ ਇਹ ਜਿਹੜੀਆਂ ਪਾਬੰਦੀਆਂ ਲਗਾਈਆਂ ਹੋਈਆਂ ਸੀ, ਉਹ ਇਹਨਾਂ ਤੋਂ ਹਟਾਈਆਂ ਗਈਆਂ ਤੇ ਇਹਨਾਂ ਨੂੰ ਤਨਖਾਹ ਲਗਾ ਦਿੱਤੀ ਗਈ ਹੈ। ਸਾਰਾ ਪਿਛਲਾ ਮਸਲਾ ਕੀ ਸੀਗਾ ਤੇ ਇਹਦੇ ਨਾਲ ਇੱਕ ਹੋਰ ਸਵਾਲ ਜੁੜਿਆ ਕਿ ਹੁਣ ਵਿਰਸਾ ਸਿੰਘ ਵਲਟੋਹਾ ਦੀ ਅਕਾਲੀ ਦਲ ਵਿੱਚ ਵਾਪਸੀ ਹੋਏਗੀ?
ਦੇਖੋ, ਇਹ ਜਿਹੜਾ ਮਸਲਾ ਹੈ, ਮੈਂ ਸਮਝਦਾ ਕਿ ਜਿਹੜਾ ਅਕਾਲ ਤਖਤ ਹੈ ਨਾ, ਅਕਾਲ ਤਖਤ ਨੂੰ ਆਪਣੀ ਮਰਜ਼ੀ ਨਾਲ ਤੁਸੀਂ ਚਲਾ ਰਹੇ ਹੋ।
ਹੂੰ
ਪਹਿਲਾਂ ਜੇ ਅਕਾਲ ਤਖਤ ਦੇ ਉੱਤੇ ਜਿਹੜੇ ਜਥੇਦਾਰ ਸਾਹਿਬ ਸੀਗੇ, ਜਿਨ੍ਹਾਂ ਨੇ ਪੂਰੇ ਅਕਾਲੀ ਦਲ ਦੇ ਉੱਤੇ ਬਲੇਮ ਲਾਇਆ ਸੀਗਾ ਵੀ ਜਿਹੜੇ ਸਰਸੇ ਵਾਲੇ ਸਾਧ ਨੇ, ਉਹਨਾਂ ਨੂੰ ਮਾਫੀ ਜਿਹੜੀ ਹੈ ਉਹਨਾਂ ਨੇ ਦਵਾਈ ਸੀ, ਔਰ ਸੁਖਬੀਰ ਸਿੰਘ ਬਾਦਲ ਉੱਥੇ ਪੇਸ਼ ਵੀ ਹੋਏ ਸੀਗੇ।
ਹੂੰ ਹੂੰ ਦਵਾਈ ਸੀ। ਹੂੰ
ਉਹਨਾਂ ਨੇ ਇਸ ਗੱਲ ਨੂੰ ਮੰਨਿਆ ਵੀ ਵੀ ਹਾਂ ਅਸੀਂ ਦਵਾਈ ਆ, ਤੇ ਉਹਨਾਂ ਨੂੰ ਤਨਖਾਹ ਵੀ ਲੱਗੀ ਉਸ ਗੱਲ ਦੀ।
ਹੂੰ ਹੂੰ
ਲੇਕਿਨ ਫਿਰ ਜਿਹੜੇ ਬੰਦੇ ਨੇ ਤਨਖਾਹ ਲਗਾਈ ਸੀ ਜਾਂ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਇਹ ਸਾਰਾ ਕੰਮ ਕੀਤਾ ਸੀ, ਉਹ ਫਿਰ ਕੰਟਰੋਵਰਸੀ 'ਚ ਆ ਗਏ ਤੇ ਉਹਨਾਂ ਨੂੰ ਹਟਾ ਦਿੱਤਾ ਗਿਆ।
ਹੂੰ ਹੂੰ ਆ ਗਏ ਸੀ, ਹਟਾ ਦਿੱਤਾ ਗਿਆ ਸੀ।
ਇਹ ਹੁਣ ਨਵੇਂ ਜਥੇਦਾਰ ਸਾਹਿਬ ਆਏ ਆ ਔਰ ਇਹਨਾਂ ਨੇ ਆ ਕੇ ਫਿਰ ਇਹ ਕਿਹਾ ਵੀ ਜਿੰਨੇ ਤਨਖਾਹ ਜਿਹੜੀ ਉਹ ਆਪਣਾ ਜਿਹੜੇ ਸਾਡੇ ਸਰਸੇ ਵਾਲੇ ਸਾਧ ਸੀਗੇ, ਉਹਨਾਂ ਨੂੰ ਜਿਨ੍ਹਾਂ ਨੇ ਮਾਫ ਕੀਤਾ, ਉਹ ਜਥੇਦਾਰ ਸਾਹਿਬ ਨੂੰ ਤਨਖਾਹ ਲੱਗਣੀ ਚਾਹੀਦੀ ਹੈ।
ਹੂੰ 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 ਹੂੰ
ਅੱਛਾ, ਹੁਣ ਮੈਂ ਕਹਿੰਦਾ ਵੀ ਜਿਹੜੇ ਜਥੇਦਾਰ ਗੁਰਬਚਨ ਸਿੰਘ ਸੀ, ਜਿਨ੍ਹਾਂ ਨੇ ਤਨਖਾਹ ਲਗਾਈ ਸੀਗੀ ਉਸ ਵੇਲੇ, ਜਿਨ੍ਹਾਂ ਨੇ ਮਾਫ ਕੀਤਾ ਸੀਗਾ ਸਰਸੇ ਵਾਲੇ ਸਾਧ ਨੂੰ, ਉਹ ਤਾਂ ਵਿਚਾਰੇ ਘਰ ਬੈਠੇ ਆ ਜਾਂ ਹੈ ਨਹੀਂ ਗੇ ਹੁਣ ਇਸ ਵੇਲੇ, ਲੇਕਿਨ ਉਹਨਾਂ ਦੇ ਪਿੱਛੇ ਉਹਨਾਂ ਨੂੰ ਚਲਾਉਣ ਵਾਲਾ ਕੌਣ ਸੀਗਾ?
ਹੂੰ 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 ਹੂੰ
ਉਹ ਕਿਹਦੇ ਕਹਿਣ ਦੇ ਉੱਤੇ ਉਹਨਾਂ ਨੇ ਸਰਸੇ ਵਾਲੇ ਸਾਧ ਨੂੰ ਮਾਫ ਕੀਤਾ ਸੀ? ਗੱਲ ਤਾਂ ਇਹ ਸੀਗੀ, ਕਿਉਂਕਿ ਅਸੀਂ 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 ਲੋਕ, ਜਿੰਨੇ ਵੀ ਲੋਕ ਜਿਹੜੇ ਆ ਨਾ, ਜਦੋਂ ਕਿਸੇ ਸੰਸਥਾ ਦੇ ਅਧੀਨ ਕੰਮ ਕਰਦੇ ਆ ਨਾ, ਉਹ ਸੰਸਥਾ ਦੇ ਜਿਹੜੇ ਮੁਖੀ ਹੁੰਦੇ ਨੇ ਉਹਨਾਂ ਦੇ ਕਹਿਣ ਦੇ ਉੱਤੇ ਸਾਰਾ ਕੁਝ ਕਰਦੇ ਆ।
ਇਹ ਕਾਰਵਾਈ ਕੀਤੀ। ਹੂੰ ਜੀ ਹੂੰ
ਅਸਲ ਦੇ ਵਿੱਚ ਜਿਹੜੇ ਦੋਸ਼ੀ ਸੀਗੇ ਉਹ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਸਨ।
ਹੂੰ ਹੂੰ
ਉਹਨਾਂ ਨੂੰ ਸਜ਼ਾ ਲਗਾਤੀ ਗਈ, ਹਰਪ੍ਰੀਤ ਸਿੰਘ ਨੇ ਉਹਨਾਂ ਨੇ ਲਗਵਾਤੀ ਸੀ, ਸਿੰਘ ਸਾਹਿਬ ਜਿਹੜੇ ਸੀਗੇ, ਤਾਂ ਉਹ ਸਾਰਾ ਮਸਲਾ ਉੱਥੇ ਹੋ ਗਿਆ ਸੀ ਹੱਲ।
ਜੀ ਹੱਲ ਹੋ ਗਿਆ ਸੀ।
ਲੇਕਿਨ ਇੱਦਾਂ ਕਰਕੇ ਵੀ ਜਿਹੜੇ ਗੁਰਬਚਨ ਸਿੰਘ ਸੀਗੇ, ਜਿਨ੍ਹਾਂ ਨੇ ਕਿ ਮਾਫ ਕੀਤਾ ਉਹਨਾਂ ਨੂੰ, ਸਾਧ ਨੂੰ, ਸਰਸਾ ਸਾਧ ਨੂੰ, ਵੀ ਉਹਨਾਂ ਨੂੰ ਤਨਖਾਹ ਲੱਗਣੀ ਚਾਹੀਦੀ ਆ।
ਹੂੰ ਹੂੰ
ਇਹਦਾ ਮਤਲਬ ਆ ਵੀ ਤੁਸੀਂ ਸੁਖਬੀਰ ਸਿੰਘ ਬਾਦਲ ਉੱਤੇ ਜਿਹੜੀ ਜਿਹੜੀ ਤਨਖਾਹ ਲੱਗੀ ਹੈ ਨਾ, ਉਹ ਤੁਸੀਂ ਉਹਨੂੰ ਘਟਾ ਕੇ ਵੇਖ ਰਹੇ ਹੋ, ਉਹਨੂੰ ਘਟਾ ਕੇ ਵੇਖ ਰਹੇ ਹੋ, ਜਾਂ ਤੁਸੀਂ ਇਹ ਸੋਚਦੇ ਹੋ ਵੀ ਸੁਖਬੀਰ ਸਿੰਘ ਬਾਦਲ ਨੂੰ ਗਲਤ ਤਨਖਾਹ ਲਾਈ ਗਈ ਆ, ਲੱਗਣੀ ਉਹਨੂੰ ਚਾਹੀਦੀ ਸੀਗੀ।
ਹੂੰ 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 ਜੀ।
ਸੋ ਇਹ ਮਸਲਾ ਜਿਹੜਾ ਹੈ ਨਾ, ਮੈਂ ਇਸ ਮਸਲੇ ਨੂੰ ਇਹ ਸਮਝਦਾ ਵੀ ਇਹ ਟੋਟਲ ਇਹਦੇ ਪਿੱਛੇ ਸਿਆਸਤ ਕੰਮ ਕਰ ਰਹੀ ਹੈ।
ਹੂੰ
ਦੂਜਾ ਇਹਦੇ ਨਾਲ ਮਸਲਾ ਦੇਖੋ, ਵਿਰਸਾ ਸਿੰਘ ਵਲਟੋਹਾ ਨੇ ਜਿੰਨੀਆਂ ਵੀ ਜਿਹੜੇ ਸਾਡੇ ਸਿੰਘ ਸਾਹਿਬ ਹਰਪ੍ਰੀਤ ਸਿੰਘ ਉਹਨਾਂ ਦੇ ਖਿਲਾਫ ਜਿੰਨੀਆਂ ਉਹਨਾਂ ਬਿਆਨਬਾਜ਼ੀਆਂ ਕੀਤੀਆਂ, ਜੋ ਉਹਨਾਂ ਬਾਰੇ ਕਿਹਾ, ਉਹਨੂੰ ਮਾਫੀ ਦਿਵਾਉਣ ਤੱਕ ਇਹ ਇਹ ਵੀ ਇਹ ਸਾਰਾ ਮਸਲਾ ਸੀਮਤ ਸੀਗਾ।
ਹੂੰ ਉਹਦੇ ਲਈ ਮਾਫੀ ਮੰਗੀ ਆ। ਹੂੰ
ਉਹਨਾਂ ਨੂੰ ਮਾਫੀ ਦਵਾਈ ਗਈ ਹੈ ਔਰ ਉਹਨਾਂ ਨੂੰ ਫਿਰ ਅਕਾਲੀ ਦਲ 'ਚ ਸ਼ਾਮਲ ਕਰਾਇਆ ਗਿਆ।
ਹੂੰ ਹੂੰ
ਮਤਲਬ ਇਹ ਆ ਵੀ ਇਸ ਇਹ ਸਾਰੀ ਜਿਹੜੀ ਆ ਕਾਰਵਾਈ ਹੋਈ ਹੈ, ਇਹਦੇ ਵਿੱਚ ਬਹੁਤ ਸਾਰੇ ਮਸਲੇ ਉਹਨਾਂ ਲਏ ਗਏ ਨੇ।
ਹੂੰ
ਇੱਕ ਉਹ ਜਸਵੰਤ ਸਿੰਘ ਜ਼ਫਰ ਵਾਲਾ ਮਸਲਾ ਲਿਆ ਗਿਆ, ਭਾਸ਼ਾ ਵਿਭਾਗ ਦੇ ਜਿਹੜੇ ਡਾਇਰੈਕਟਰ ਨੇ, ਵੀ ਉਹਨਾਂ ਨੇ ਜਿਹੜੀ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਇੱਕ ਫੰਕਸ਼ਨ ਕਰਾਇਆ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ, ਉੱਥੇ ਕੋਈ ਇੱਦਾਂ ਦੀ ਸਟੇਜ ਦੇ ਉੱਤੇ ਨਾਚ ਗਾਣਾ ਪੇਸ਼ ਕੀਤਾ ਗਿਆ।
ਹੂੰ ਜੀ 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 ਸ਼ਹੀਦੀ ਸੀ। ਹੂੰ
ਉਹ ਮਸਲਾ ਵੀ ਬੜੀ ਦੇਰ ਦਾ ਲਟਕਿਆ ਹੋਇਆ ਸੀਗਾ, ਉਹ ਹੀ ਮਸਲਾ ਇਹਦੇ ਵਿੱਚ ਪਾਇਆ ਗਿਆ।
ਹੂੰ
ਮੇਰਾ ਮਤਲਬ ਆ ਵੀ ਜਿੰਨੇ ਫੈਸਲੇ ਪਹਿਲਾਂ ਹੋਏ ਸੀਗੇ, ਉਹਨਾਂ ਫੈਸਲਿਆਂ ਨੂੰ ਰੱਦ ਕਰਨ ਲਈ ਇਹ ਸਾਰਾ ਕੁਝ ਜਿਹੜਾ ਹੈ ਇਹ ਕਵਾਇਦ ਕੀਤੀ ਗਈ ਹੈ। ਤੇ ਹੁਣ ਇਹਦੇ ਵਿੱਚ ਕੀ ਨਿਕਲ ਕੇ ਆਇਆ ਵੀ ਇੱਕ ਤਾਂ ਜਿਹੜਾ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਨੂੰ ਜਿਹੜੀ ਸਜ਼ਾ ਲਗਾਈ ਗਈ ਸੀਗੀ ਪਿਛਲੇ ਜਥੇਦਾਰ ਸਾਹਿਬ ਵੱਲੋਂ, ਉਹਨੂੰ ਥੋੜ੍ਹਾ ਜਿਹਾ ਡਿਲਿਊਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਉਹ ਕਹਿੰਦੇ ਜੀ ਕਸੂਰ ਅਸਲ ਦੇ ਵਿੱਚ ਜਥੇਦਾਰ ਸਾਹਿਬ ਦਾ ਸੀ ਜਿਨ੍ਹਾਂ ਨੇ ਉਹਨੂੰ ਮਾਫੀ ਦਿੱਤੀ ਹੈ।
ਹੂੰ ਜੀ ਹੂੰ ਹੂੰ ਮਾਫੀ ਦਿੱਤੀ ਹੈ।
ਸੋ ਇਹ ਇੱਕ ਤਾਂ ਇਹ ਮਸਲਾ, ਦੂਜਾ ਵਿਰਸਾ ਸਿੰਘ ਵਲਟੋਹਾ ਜਿਹੜਾ ਹੈ ਉਹ ਸੁਖਬੀਰ ਸਿੰਘ ਬਾਦਲ ਹੋਣਾ ਦਾ ਬਹੁਤ ਵੱਡਾ ਹਮਾਇਤੀ ਹੈ।
ਹੂੰ
ਉਹਨਾਂ ਨੂੰ ਐਂ ਲੱਗਦਾ ਵੀ ਸਾਡਾ ਹਮਾਇਤੀ ਸਾਡੇ ਤੋਂ ਦੂਰ ਰਹੇਗਾ ਤਾਂ ਸਾਡੇ ਕੰਮ ਕੌਣ ਕਰੇਗਾ।
ਹੂੰ ਕੌਣ ਕਰੇਗਾ?
ਉਹਨਾਂ ਨੇ ਉਹਨੂੰ ਵਾਪਸ ਲਿਆਉਣਾ ਸੀਗਾ, ਉਹਨਾਂ ਨੇ ਇਹ ਉਹਦੀ ਵਾਪਸੀ ਕਰਵਾਈ ਹੈ।
ਹੂੰ ਹੂੰ
ਔਰ ਉਹ 'ਤੇ ਜਿਹੜੀਆਂ ਜੋ ਵੀ ਤਨਖਾਹਾਂ ਨੇ ਸਾਨੂੰ ਦੇਖਣ ਨੂੰ ਵੀ ਗਿਆਰਾਂ ਸੌ ਰੁਪਏ ਦਾ ਪ੍ਰਸ਼ਾਦ ਕਰਾ ਦਿਓ ਜੀ, ਗਿਆਰਾਂ ਸੌ ਰੁਪਏ ਮੱਥਾ ਟੇਕ ਦਿਓ ਜੀ, ਬਰਤਨ ਮਾਂਜ ਦਿਓ ਜੀ।
ਹੂੰ ਹੂੰ
ਠੀਕ ਹੈ, ਇਹ ਮਤਲਬ ਸਾਡੀਆਂ ਰਵਾਇਤਾਂ ਦੇ ਵਿੱਚ ਸ਼ਾਮਲ ਹੈ ਵੀ ਇੱਦਾਂ ਦੀ ਸਜ਼ਾ ਲਗਾਈ ਜਾ ਸਕਦੀ ਹੈ।
ਹੂੰ
ਪਰ ਮੇਰਾ ਮਤਲਬ ਆ ਵੀ ਜਿਹੜੀਆਂ ਬੰਦੇ ਦੀਆਂ ਬੁਰਿਆਈਆਂ ਨੇ, ਕੀ ਉਹ ਇਸ ਸਜ਼ਾ ਲਾਉਣ ਨਾਲ ਖਤਮ ਹੋ ਸਕਦੀਆਂ ਕਿ ਨਹੀਂ ਹੋ ਸਕਦੀਆਂ, ਸਵਾਲ ਇਹ।
ਹੂੰ ਜੀ ਖਤਮ ਹੋ ਸਕਦੀਆਂ ਨੇ? ਹੂੰ
ਲੇਕਿਨ ਦੂਜੇ ਪਾਸੇ ਜਿਹੜੀ ਗੱਲ ਹੈ ਨਾ, ਜਦੋਂ ਜਦੋਂ ਸਾਰਾ ਮਸਲਾ ਅਸੀਂ ਵੇਖਦੇ ਹਾਂ ਤਾਂ ਸਾਨੂੰ ਐਂ ਲੱਗਦਾ ਵੀ ਜਿਹੜਾ ਬਾਦਲ ਅਕਾਲੀ ਦਲ ਹੈ, ਉਹਨੇ ਆਪਣੀ ਹੋਂਦ ਨੂੰ ਦੁਬਾਰਾ ਸਥਾਪਿਤ ਕਰਨ ਲਈ ਇਹ ਇਹ ਸਾਰਾ ਕੁਛ ਯਤਨ ਕੀਤਾ।
ਜੀ ਹੂੰ ਹੂੰ ਕੀਤਾ ਆ। ਹੂੰ
ਔਰ ਇਹਦੇ ਵਿੱਚੋਂ ਕਿੰਨੇ ਕਾਮਯਾਬ ਹੁੰਦੇ ਨੇ ਜਿਹੜੇ ਸਾਡੇ ਇੱਥੋਂ ਦੇ ਵਸਨੀਕ ਨੇ, ਪੰਜਾਬ ਦੇ ਵਸਨੀਕ ਨੇ, ਵੋਟਰ ਨੇ, ਉਹ ਕਿੰਨਾ ਕੁ ਅਕਾਲੀ ਦਲ ਬਾਰੇ ਉਹਨਾਂ ਦੀ ਸੋਚ ਬਦਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਹੂੰ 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 ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਸੋ ਇਸ ਦੇ ਨਾਲ ਅਗਲੀ ਖਬਰ ਦਾ ਵੀ ਰੁਖ ਕਰ ਲੈਂਦੇ ਹਾਂ। ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤੀ ਪਾਬੰਦੀਸ਼ੁਦਾ ਹਿੰਦੀ ਪੁਸਤਕ ਦੇ ਮਾਮਲੇ ਵਿੱਚ ਬੀਤੇ ਕੱਲ ਕੀਤੀ ਗਈ ਕਾਨੂੰਨੀ ਕਾਰਵਾਈ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਿਆਸਤ ਤੋਂ ਪ੍ਰੇਰਿਤ ਅਤੇ ਸਿੱਖ ਸੰਸਥਾਵਾਂ ਵਿੱਚ ਸਿੱਧੀ ਦਖਲਅੰਦਾਜ਼ੀ ਕਰਾਰ ਦਿੱਤਾ ਹੈ। ਕੀ ਪ੍ਰਤੀਕਿਰਿਆ ਹੈ?
ਦੇਖੋ, ਇਹ ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਸ਼੍ਰੋਮਣੀ ਕਮੇਟੀ ਦਾ ਆਪਣਾ ਮਸਲਾ ਸੀਗਾ ਇਹ, ਲੇਕਿਨ ਜਦੋਂ ਅਸੀਂ ਇਹ ਸੋਚਦੇ ਹਾਂ ਵੀ ਤਿੰਨ ਸੌ ਅਠਾਈ ਸਰੂਪ ਜਿਹੜੇ ਸੀਗੇ ਉਹ ਉੱਥੋਂ ਗਾਇਬ ਹੋ ਗਏ।
ਹੂੰ
ਗਾਇਬ ਹੋਣ ਦਾ ਮਤਲਬ ਹੈ ਵੀ ਉਹ ਚੋਰੀ ਕਰਕੇ ਵੇਚੇ ਗਏ ਉੱਥੋਂ।
ਹੂੰ।
ਇਸ ਨੂੰ ਸਾਡੇ ਜਥੇਦਾਰ ਸਾਹਿਬ ਜਿਹੜੇ ਨੇ ਅਕਾਲ ਤਖਤ ਦੇ, ਉਹ ਇਹਨੂੰ ਕੋਈ ਇਹ ਨਹੀਂ ਕਹਿੰਦੇ ਵੀ ਕੋਈ ਬੇਅਦਬੀ ਹੋਈ ਹੈ, ਇਹ 'ਚ ਬੇਅਦਬੀ ਨਹੀਂ ਹੋਈ।
ਹੂੰ
ਉਹ ਕਹਿੰਦੇ ਇਹਦੇ ਵਿੱਚ ਪੈਸੇ ਦਾ ਘਪਲਾ ਹੋਇਆ ਵੀ ਤਿੰਨ ਸੌ ਅਠਾਈ ਸਰੂਪ ਜਿਹੜੇ ਨੇ ਉਹਦਾ ਪੈਸਾ ਜਿਹੜਾ ਹੈ ਉਹ ਸ਼੍ਰੋਮਣੀ ਕਮੇਟੀ ਕੋਲ ਨਹੀਂ ਆਇਆ, ਉਹ ਵਿੱਚੋਂ ਖਾਧਾ ਗਿਆ, ਉਹ ਉਹ ਬੰਦੇ ਕੁਛ ਖਾ ਗਏ।
ਹੂੰ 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 ਹੂੰ
ਇਹਨਾਂ ਨੇ ਇੱਕ ਆਪਣੀ ਕਮੇਟੀ ਬਣਾਈ ਸੀਗੀ, ਉਹ ਉਸ ਕਮੇਟੀ ਨੇ ਜੋ ਵੀ ਸੀਗਾ ਇਹਨਾਂ ਨੂੰ ਰਿਪੋਰਟ ਦੇ ਦਿੱਤੀ ਸੀ।
ਜੀ
ਉਹਦੇ ਹਿਸਾਬ ਨਾਲ ਸ਼੍ਰੋਮਣੀ ਕਮੇਟੀ ਕਹਿੰਦੀ ਹੈ ਵੀ ਅਸੀਂ ਸਜ਼ਾਵਾਂ ਲਗਾਤੀਆਂ ਸੀਗੀਆਂ।
ਹੂੰ
ਲੇਕਿਨ ਬਹੁਤ ਸਾਰੀਆਂ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹ ਉਹ ਇਸ ਗੱਲ ਦੇ ਉੱਤੇ ਅੜੀਆਂ ਹੋਈਆਂ ਸੀਗੀਆਂ ਵੀ ਉਹਨਾਂ ਲੋਕਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਬਿਲਕੁਲ।
ਸੋ ਇਸ ਕਰਕੇ ਜਦੋਂ ਹੁਣ ਪਰਚੇ ਦਰਜ ਹੋਏ, ਪਰਚੇ ਦਰਜ ਤਾਂ ਸਰਕਾਰ ਨੇ ਕਰਨੇ ਆ। ਹੁਣ ਸਾਡੀ ਹਿੰਦੁਸਤਾਨ ਦੀ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ, ਸਰਕਾਰ ਜਿਹੜੀ ਆ ਉਹ ਉਹ ਆਪਣੀ ਪੁਲਿਸ ਕੋਲੋਂ ਜਿਹੜਾ ਵੀ ਕੰਮ ਕਰਵਾਉਂਦੀ ਹੈ ਕਰਵਾ ਦਿੰਦੀ ਹੈ।
ਹੂੰ
ਹੁਣ ਪੁਲਿਸ ਕੋਲੋਂ ਮਸਲਾ ਚਲਾ ਗਿਆ, ਕਿਸੇ ਨੇ ਸ਼ਿਕਾਇਤ ਕਰ ਦਿੱਤੀ ਵੀ ਉਹਨਾਂ ਬੰਦਿਆਂ ਦੇ ਉੱਤੇ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਪੜਤਾਲ ਹੋਣੀ ਚਾਹੀਦੀ ਹੈ ਔਰ ਉਹਨਾਂ 'ਤੇ ਪਰਚੇ ਦਰਜ ਹੋਣੇ ਚਾਹੀਦੇ।
ਹੂੰ ਹੂੰ ਹੂੰ
ਸੋ ਇਹ ਇਹ ਜਿਹੜਾ ਇੱਕ ਮਸਲਾ ਸੀਗਾ, ਇਹ ਇਹ ਜਿਹੜੇ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਉਹ ਇਹ ਕਹਿੰਦੇ ਨੇ ਵੀ ਇਹ ਮਸਲਾ ਨਿਰੋਲ ਸਿੱਖਾਂ ਦਾ ਸੀਗਾ ਤੇ ਇਹ ਸ਼੍ਰੋਮਣੀ ਕਮੇਟੀ ਇਹਨੂੰ ਹੱਲ ਕਰ ਰਹੀ ਸੀਗੀ ਤੇ ਕਰਦੀ ਪਈ ਸੀ ਤੇ ਕਰ ਲਿਆ, ਉਹਨਾਂ ਨੇ ਕਿਹਾ ਵੀ ਕਰ ਲਿਆ ਇਹਨੂੰ।
ਹੱਲ ਕਰ ਸੀ। ਹੂੰ
ਲੇਕਿਨ ਦੂਜੇ ਪਾਸੇ ਸਾਡੀ ਇੱਕ ਸੰਵਿਧਾਨ ਜਿਹੜਾ ਸਾਡਾ ਉਹ ਇਹ ਕਹਿੰਦਾ ਵੀ ਜਿਹੜਾ ਕੋਈ ਦੋਸ਼ੀ ਹੈ, ਭਾਵੇਂ ਕਿਸੇ ਵੀ ਅਦਾਰੇ 'ਚ ਬੈਠਾ ਹੈ, ਜੇ ਉੱਤੇ ਦੋਸ਼ ਲੱਗਦਾ ਤਾਂ ਉਹਦੇ 'ਤੇ ਜ਼ਰੂਰ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜ਼ਰੂਰ ਉਹ 'ਤੇ ਕੇਸ ਚੱਲਣਾ ਚਾਹੀਦਾ ਹੈ, ਦੇਖਣਾ ਚਾਹੀਦਾ ਵੀ ਅਸਲ ਵਿੱਚ ਹੈ ਕੀ ਹੈ।
ਹੂੰ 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 ਜੀ ਹੂੰ
ਸੋ ਕਿਉਂਕਿ ਹੁਣ ਸਰਕਾਰ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੀ ਹੈ ਤੇ ਉਹ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਇਹ ਕਿਉਂਕਿ ਅਕਾਲੀ ਦਲ ਦੇ ਖਿਲਾਫ ਹੈ ਜੀ, ਇਸ ਕਰਕੇ ਇਹਨਾਂ ਨੇ ਇਹਨਾਂ 'ਤੇ ਪਰਚੇ ਦਰਜ ਕੀਤੇ ਆ ਤੇ ਇਹ ਪਰਚੇ ਦਰਜ ਨਹੀਂ ਸੀ ਹੋਣੇ ਚਾਹੀਦੇ।
ਆਮ ਆਦਮੀ ਪਾਰਟੀ ਆਪ ਦੀ ਸਰਕਾਰ। ਹੂੰ
ਸੋ ਅਸੀਂ ਸਮਝਦੇ ਹਾਂ ਕਿ ਜੇ ਸਹੀ ਇਨਸਾਫ ਲੈਣਾ ਤਾਂ ਫਿਰ ਤਾਂ ਕੋਰਟ ਵਿੱਚ, ਅਦਾਲਤ ਦੇ ਵਿੱਚ ਜਾਣਾ ਚਾਹੀਦਾ।
ਹੂੰ
ਇਹ ਤਾਂ ਹੁਣ ਉਹ ਪੁਰਾਣੇ ਜ਼ਮਾਨੇ ਦੀ ਗੱਲ ਨਹੀਂ ਹੈਗੀ ਨਾ ਵੀ ਤੁਸੀਂ ਰਾਜੇ ਮਹਾਰਾਜਿਆਂ ਅੱਗੇ ਪੇਸ਼ ਹੋ ਕੇ ਤੇ ਆਪਣੀ ਕਰ ਲਓ ਸਾਰਾ ਕੁਛ।
ਹੂੰ
ਲੇਕਿਨ ਜਿਹੜਾ ਤੁਹਾਡਾ ਕਨਸਟੀਟਿਊਸ਼ਨ ਆ ਉਹ ਕਹਿੰਦਾ ਹੈ ਵੀ ਜੇ ਕਿਸੇ 'ਤੇ ਦੋਸ਼ ਲੱਗਦਾ ਤਾਂ ਉਹਦੀ ਪੜਤਾਲ ਹੋਣੀ ਚਾਹੀਦੀ ਹੈ ਔਰ ਬਕਾਇਦਾ ਉਹਨੂੰ ਕਾਨੂੰਨੀ ਤੌਰ 'ਤੇ ਸਜ਼ਾ ਮਿਲਣੀ ਚਾਹੀਦੀ ਹੈ।
ਦੋਸ਼ ਹੋਇਆ ਤੇ ਉਹਦੇ ਤੇ ਕਾਰਵਾਈ। ਹੂੰ ਅੱਛਾ, ਆਖਰੀ ਖਬਰ ਦਾ ਵੀ ਫਟਾਫਟ ਅਸੀਂ ਰੁਖ ਕਰ ਲੈਂਦੇ ਹਾਂ। ਬੰਦੇ ਮਾਤਰਮ ਦੀ ਡੇਢ ਸੌ ਡੇਢ ਸੌਵੀਂ ਵਰ੍ਹੇਗੰਢ ਦੇ ਮੌਕੇ ਲੋਕ ਸਭਾ ਵਿੱਚ ਬੋਲਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਾਂਗਰਸ ਪਾਰਟੀ ਤੇ ਤਿੱਖਾ ਹਮਲਾ ਕੀਤਾ ਅਤੇ ਜਵਾਹਰ ਲਾਲ ਨਹਿਰੂ ਤੇ ਮੁਹੰਮਦ ਅਲੀ ਜਿਨਾਹ ਦੀ ਮੁਸਲਿਮ ਲੀਗ ਅੱਗੇ ਸਮਰਪਣ ਕਰਨ ਦਾ ਦੋਸ਼ ਲਗਾਇਆ।
ਦੇਖੋ, ਗੱਲ ਇਹ ਆ ਵੀ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਉਹਨਾਂ ਦਾ ਜਿਹੜਾ ਬਹੁਤ ਵੱਡਾ ਇੱਕ ਮੈਂ ਮੈਂ ਤਾਂ ਇਹਨੂੰ ਦੁਖਾਂਤ ਹੀ ਕਹਾਂਗਾ, ਉਹਨਾਂ ਦਾ ਦੁਖਾਂਤ ਇਹ ਆ ਵੀ ਉਹ ਕਾਂਗਰਸ ਦੇ ਖਿਲਾਫ ਨੇ ਬਹੁਤ ਸ਼ੁਰੂ ਤੋਂ ਹੀ।
ਕਾਂਗਰਸ ਦੇ ਜੀ ਜੀ
ਜੇ ਪੰਡਿਤ ਜਵਾਹਰ ਲਾਲ ਨਹਿਰੂ ਹੁਣਾਂ ਨੇ ਇਹ ਬੰਦੇ ਮਾਤਰਮ ਦੀ ਗੱਲ ਤੋਂ ਲੈ ਕੇ ਉਹਨਾਂ ਨੇ ਗੱਲ ਸ਼ੁਰੂ ਕੀਤੀ ਹੈ, ਉਹ ਕਿਸੇ ਵੀ ਗੱਲ ਦੇ ਉੱਤੇ ਜਿਹਦੇ ਵਿੱਚ ਨਹਿਰੂ ਹੁਣਾਂ ਦਾ ਨਾਂ ਆਉਂਦਾ ਹੋਵੇ, ਉਹਨਾਂ ਦੇ ਪਰਿਵਾਰ ਦਾ ਨਾਂ ਆਉਂਦਾ ਹੋਵੇ, ਉਹਨੂੰ ਲੈ ਕੇ ਬੜਾ ਉਛਾਲਦੇ ਨੇ।
ਜੀ ਉੱਥੇ ਉਹ ਟਾਰਗੇਟ ਕਰਦੇ। ਬਿਲਕੁਲ।
ਇਹ ਇਹ ਵੰਦੇ ਮਾਤਰਮ ਦੀ ਗੱਲ ਜਿਹੜੀ ਹੈ, ਵੰਦੇ ਮਾਤਰਮ ਦੀ ਅਠਾਰਾਂ ਸੌ ਪਝੱਤਰ ਦੇ ਵਿੱਚ ਆਪਾਂ ਡੇਢ ਸੌ ਸਾਲ ਹੋ ਗਿਆ ਉਹਨੂੰ, ਔਰ ਜਿਹੜੇ ਉਹ ਬੰਕਮ ਚੰਦਰ ਸੀਗੇ, ਸਾਡੇ ਬੰਗਾਲੀ ਸੀਗੇ, ਤੇ ਆਮ ਤੌਰ ਦੇ ਉੱਤੇ ਇਹ ਗੱਲ ਕਹੀ ਜਾਂਦੀ ਹੈ ਵੀ ਇਹ ਮਸਲਾ ਇਸ ਵੇਲੇ ਤਾਂ ਉਠਾਇਆ ਗਿਆ ਕਿਉਂਕਿ ਅਗਲੇ ਸਾਲ ਉੱਥੇ ਵੈਸਟ ਬੰਗਾਲ ਦੇ ਵਿੱਚ ਇਲੈਕਸ਼ਨ ਹੋ ਰਹੇ।
ਜੀ। ਹੂੰ ਹੂੰ ਇਲੈਕਸ਼ਨਸ ਹੋਣੇ ਆ ਜੀ।
ਅੱਛਾ, ਔਰ ਸਾਡੇ ਜਿਹੜੇ ਜਿਹੜੀ ਪ੍ਰਿਯੰਕਾ ਗਾਂਧੀ ਹੈ ਔਰ ਰਾਹੁਲ ਹੁਣੀ ਨੇ ਜਾਂ ਜਿੰਨੇ ਵੀ ਕਾਂਗਰਸੀ ਨੇ, ਉਹ ਇਹ ਗੱਲ ਕਹਿ ਰਹੇ ਨੇ ਵੀ ਅਠਾਰਾਂ ਸੌ ਪਝੱਤਰ ਵਿੱਚ ਸਿਰਫ ਦੋ ਅੰਤਰੇ ਇਹਦੇ ਵੰਦੇ ਮਾਤਰਮ ਤੇ ਲਿਖੇ ਗਏ ਸੀਗੇ ਔਰ ਉਹੀ ਪ੍ਰਵਾਨ ਕੀਤੇ ਗਏ, ਔਰ ਉਦੋਂ ਦਾ ਜਿਹੜਾ ਸੰਵਿਧਾਨ ਸੀਗਾ ਜਾਂ ਉਦੋਂ ਜਿਹੜਾ ਉਸ ਵੇਲੇ ਲੋਕ ਕੰਮ ਕਰ ਰਹੇ ਸਨ ਕਾਂਗਰਸ ਦੇ ਵਿੱਚ, ਉਹਨਾਂ ਨੇ ਉਹਨੂੰ ਪ੍ਰਵਾਨ ਕੀਤਾ ਸੀਗਾ।
ਹੂੰ ਲਿਖੇ ਗਏ ਸੀ। ਹੂੰ ਹੂੰ
ਲੇਕਿਨ ਇਹਨਾਂ ਨੇ ਬਾਅਦ ਵਿੱਚ ਸਾਰਾ ਜਿਨਾਹ ਨਾਲ ਜੋੜ ਕੇ, ਹੋਰ ਲੋਕਾਂ ਨਾਲ ਜੋੜ ਕੇ ਇਹੋ ਜਿਹੀਆਂ ਗੱਲਾਂ ਦਾ ਇਲਜ਼ਾਮ ਲਗਾਇਆ ਉਹਨਾਂ ਦੇ ਉੱਤੇ।
ਹੂੰ ਹੂੰ ਵੀ ਟੋਟੇ ਟੋਟੇ ਕਰ ਦਿੱਤੇ।
ਔਰ ਪ੍ਰਿਯੰਕਾ ਗਾਂਧੀ ਨੇ ਤੇ ਹੁਣ ਅੱਜ ਦੇ ਬਿਆਨ ਦੇ ਵਿੱਚ ਉਹਨੇ ਇਹ ਵੀ ਕਹਿ ਤਾ, ਉਹ ਕਹਿੰਦੀ ਤੁਸੀਂ ਇੱਕ ਵਾਰੀ ਸਾਰੇ ਜਵਾਹਰ ਲਾਲ ਨਹਿਰੂ ਉੱਤੇ ਜਿੰਨੇ ਬਲੇਮ ਲਾਉਣੇ ਆ, ਜਿੰਨੇ ਦੋਸ਼ ਲਾਉਣੇ ਆ, ਇਹ ਸਾਰੇ ਇੱਕ ਵਾਰੀ ਲਾ ਲਓ ਤੇ ਹਾਂ, ਤੇ ਉਹਦੇ ਉੱਤੇ ਆਪਾਂ ਸਾਰੇ ਬਹਿਸ ਕਰ ਲੈਂਦੇ ਹਾਂ ਤੇ ਤਾਂ ਕਿ ਉਹ ਗੱਲ ਹੀ ਮੁੱਕ ਜਾਏ।
ਹੂੰ ਉਹਦਾ ਤੁਸੀਂ ਇੱਕ ਕੱਚਾ ਚਿੱਠਾ ਬਣਾ ਕੇ ਰੱਖ ਲਓ, ਉਹਦੇ ਲਈ ਅਸੀਂ ਟਾਈਮ ਅਲੱਗ ਤੋਂ ਕੱਢ ਲਾਂਗੇ। ਹੂੰ ਹੂੰ
ਤੁਸੀਂ ਮਤਲਬ ਘੜੀ ਮੁੜੀ ਲੈ ਆਉਂਦੇ ਜਵਾਹਰ ਲਾਲ ਨਹਿਰੂ ਨੂੰ।
ਜਿਹੜੀ ਸ਼ਿਕਾਇਤਾਂ, ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਇੱਕ ਚਿੱਠਾ ਤੁਸੀਂ ਤਿਆਰ ਕਰ ਲਓ, ਉਹਦੇ ਲਈ ਅਸੀਂ ਕਦੀ ਹੋਰ ਬਹਿ ਜਾਵਾਂਗੇ, ਖੁੱਲ੍ਹਾ ਟਾਈਮ ਕੱਢ ਲਵਾਂਗੇ, ਫਿਲਹਾਲ ਅਸੀਂ ਮਸਲਿਆਂ ਤੇ, ਮੁੱਦਿਆਂ ਤੇ ਜਿਹਨਾਂ ਤੇ ਗੱਲਬਾਤ ਹੋਣੀ ਚਾਹੀਦੀ ਹੈ।
ਹਾਂ ਜੀ ਜੀ। ਫਿਰ ਉਹਨਾਂ ਨੇ ਇਹ ਵੀ ਕਿਹਾ, ਸਾਡੇ ਜਿਹੜੇ ਉਹ ਇੱਕ ਕਾਂਗਰਸੀ ਨੇ, ਕਾਂਗਰਸੀ ਲੀਡਰ ਹੈਗੇ ਨੇ, ਉਹਨਾਂ ਨੇ ਇਹ ਗੱਲ ਕਹੀ ਵੀ ਅਡਵਾਨੀ, ਕੇ ਐਲ ਅਡਵਾਨੀ ਹੁਣੀ ਪਾਕਿਸਤਾਨ ਗਏ, ਉਹ ਜਿਨਾਹ ਦੀ ਸਿਫਤ ਕਰਕੇ ਆਏ।
ਹੂੰ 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 ਜੀ।
ਇੱਕ ਜਸਵੰਤ ਸਿੰਘ ਸੀਗੇ ਸਾਡੇ ਬੀਜੇਪੀ ਦੇ, ਇਹਨਾਂ ਦੀ ਪਾਰਟੀ ਦੇ, ਉਹਨਾਂ ਨੇ ਵੀ ਆਪਣੀ ਕਿਤਾਬ ਦੇ ਵਿੱਚ ਜਿਨਾਹ ਦੀ ਸਿਫਤ ਕੀਤੀ।
ਹੂੰ ਜੀ।
ਸੋ ਮੇਰਾ ਮਤਲਬ ਆ ਵੀ ਇਹ ਇਹਨਾਂ ਮਸਲਿਆਂ ਬਾਰੇ ਉਹ ਗੱਲ ਜਦੋਂ ਕਰਦੇ ਨੇ ਤਾਂ ਉਹ ਇੰਨੇ ਤਿੱਖੇ ਹੋ ਜਾਂਦੇ ਨੇ ਵੀ ਕਾਂਗਰਸ ਦੇ ਖਿਲਾਫ, ਉਹ ਕਹਿੰਦੇ ਵੀ ਕਾਂਗਰਸ ਨੂੰ ਸਾਨੂੰ ਇੱਦਾਂ ਹੀ ਢਾਉਣਾ ਚਾਹੀਦਾ।
ਹੂੰ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਲੱਗਦਾ। ਹੂੰ
ਤੇ ਫਿਰ ਇੱਕ ਹੋਰ ਵੀ ਕਿਸੇ ਦਾ ਬਿਆਨ ਆਇਆ, ਉਹ ਕਹਿੰਦੇ ਜੀ ਮੋਦੀ ਹੁਣੇ ਇਸ ਬੰਦੇ ਮਾਤਰਮ ਹੁਣ ਡੇਢ ਸੌ ਸਾਲ ਤੋਂ ਪਹਿਲਾਂ ਵਾਲੀ ਜਿਹੜੀ ਚੀਜ਼ ਆ ਚੁੱਕ ਕੇ ਉਹ 'ਤੇ ਗੱਲ ਕਰ ਰਹੇ ਨੇ, ਲੇਕਿਨ ਦਿੱਲੀ ਦੇ ਵਿੱਚ ਜੋ ਵਿਸਫੋਟ ਹੋਇਆ ਪਿਛਲੇ ਦਿਨਾਂ ਵਿੱਚ ਉਹਦੀ ਇੱਕ ਵੀ ਗੱਲ ਨਹੀਂ ਕਰਦੇ।
ਹੂੰ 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 ਉਹਨਾਂ ਤੇ ਕੋਈ ਗੱਲ, ਉਹੀ ਮੁੱਦਿਆਂ ਤੋਂ ਭਟਕ ਕੇ ਪੁਰਾਣੇ।
ਮਤਲਬ ਤਾਂ ਕਿ ਕਾਂਗਰਸ ਜਿਹੜੀ ਆ ਇਸ ਦੇ ਉੱਤੇ ਕਿੰਤੂ ਨਾ ਕਰੇ, ਕਾਂਗਰਸ ਨੂੰ ਹੋਰ ਪਾਸੇ ਉਲਝਾ ਦਿਓ।
ਹੂੰ ਉਲਝਾ ਦਿੱਤਾ ਜਾਵੇ, ਬਿਲਕੁਲ
ਸੋ ਮੇਰਾ ਮਤਲਬ ਆ ਵੀ ਉਹਨਾਂ ਨੂੰ ਜਿਹੜੇ ਅੱਜ ਦੇ ਜਿਹੜੇ ਇਸ ਵੇਲੇ ਸਾਡੇ ਸਾਹਮਣੇ ਮੌਜੂਦਾ ਸਮੇਂ ਵਿੱਚ ਨਜ਼ਰ ਆ ਰਹੇ ਮਸਲੇ, ਉਹਨਾਂ ਬਾਰੇ ਉਹ ਗੱਲ ਨਹੀਂ ਕਰਦੇ, ਲੇਕਿਨ ਕਿਉਂਕਿ ਕਾਂਗਰਸ ਨਾਲ ਜੁੜੀ ਹੋਈ ਗੱਲ ਹੈ, ਇਹਨੂੰ ਉਹ ਉਛਾਲ ਰਹੇ ਨੇ।
ਜੀ। ਹੂੰ ਇਸ ਕਰਕੇ ਉਹਨਾਂ ਨੂੰ ਤਿੱਖਾ ਟਾਰਗੇਟ ਕੀਤਾ ਜਾ ਰਿਹਾ।
ਸੋ ਇਹੋ ਜਿਹੀਆਂ ਗੱਲਾਂ ਨੇ ਸਾਰੀਆਂ।
ਸੋ ਸੋ ਇਹ ਸੀ ਸਾਡਾ ਅੱਜ ਦਾ ਵਿਚਾਰ ਵਟਾਂਦਰਾ। ਸਮਾਂ ਹੋ ਗਿਆ ਹੈ ਤੁਹਾਡੇ ਤੋਂ ਇਜਾਜ਼ਤ ਲੈਣ ਦਾ, ਤੇ ਮਿਲਦੇ ਰਵਾਂਗੇ ਇਸੇ ਤਰ੍ਹਾਂ ਵਿਚਾਰ ਵਟਾਂਦਰਾ ਦੇ ਪ੍ਰੋਗਰਾਮ ਦੇ ਵਿੱਚ, ਕਰਦੇ ਰਵਾਂਗੇ ਚਰਚਿਤ ਮੁੱਦਿਆਂ ਤੇ ਗੱਲਬਾਤ। ਤਦ ਤੱਕ ਲਈ ਹੁਣ ਸਾਨੂੰ ਦੋ ਮਨ ਦਿਓ ਇਜਾਜ਼ਤ। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।